ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਡੇ ਕੋਲ ਇਹੋ ਜਿਹੇ ਬਹੁਤ ਫੋਨ ਆਉਂਦੇ ਨੇ ਜਿਹੜੇ ਲੋਕ ਇਹ ਕਹਿੰਦੇ ਨੇ ਵੀ ਸਾਡੇ 'ਤੇ ਕੁਛ ਕਿਸੇ ਨੇ ਕਰਤਾ, ਵੀ ਸਾਡੇ ਕਦੇ ਸਾਡੇ ਦਰਾਂ ਦੇ ਮੂਹਰੇ ਕਿਸੇ ਨੇ ਲੱਡੂ ਕਰਕੇ ਰੱਖਤੇ, ਕਿਸੇ ਨੇ ਸੰਧੂਰ ਕਰਕੇ ਰੱਖਤਾ, ਕਿਸੇ ਨੇ ਚੂੜੀਆਂ 'ਤੇ ਸੰਧੂਰ ਪਾ ਕੇ ਵੀ ਸਾਡੇ ਦਰਾਂ ਮੂਹਰੇ ਪਿਆ ਹੁੰਦਾ, ਜਾਂ ਸਾਡੀ ਗੱਡੀ ਉੱਤੇ ਜਿਹਦੇ ਟੈਕਸੀ ਚਲਾਉਂਦੇ, ਮਾਲ ਢੋਣ ਵਾਲੀ ਕੰਮ ਕਰਦੇ ਨੇ, ਵੀ ਉਸ ਨੂੰ ਕਿਸੇ ਨੇ ਕੁਛ ਕਰਤਾ, ਵੀ ਜਦੋਂ ਅਸੀਂ ਘਰੋਂ ਫਿਰ ਜਾਂਦੇ ਹਾਂ, ਉਹ ਜਿਹੜੀ ਗੱਡੀ ਆ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ, ਖਰਾਬ ਹੋ ਜਾਂਦੀ ਹੈ। ਹੁਣ ਇਹ ਕੀਤਾ ਕਰਾਇਆ ਕਿਹਨਾਂ 'ਤੇ ਅਸਰ ਕਰਦਾ? ਇਹ ਜਿਹੜੇ ਕੀਤੇ ਕਰਾਏ ਦਾ ਅਸਰ ਉਹਨਾਂ 'ਤੇ ਹੁੰਦਾ ਜਿਹੜੇ ਪਰਮਾਤਮਾ ਨੂੰ ਭੁੱਲ ਜਾਂਦੇ ਨੇ। ਆਮ ਤੌਰ 'ਤੇ ਆਪਾਂ ਬਹੁਤ ਵਾਰੀ ਇਹ ਦੇਖਦੇ ਹਾਂ ਬਈ ਜਦੋਂ ਆਪਾਂ ਨੂੰ ਆਪ ਕਿਸੇ ਕਿਸੇ ਨੂੰ ਵੀ ਆਪਦੇ ਕੰਮਕਾਰ ਵਿੱਚ ਘਾਟਾ ਪੈ ਜਾਂਦਾ, ਕੋਈ ਬਿਮਾਰੀ ਠੀਕ ਨਹੀਂ ਹੁੰਦੀ, ਤਾਂ ਉਹ ਇਹ ਕਹਿੰਦਾ ਵੀ ਸਾਡੇ 'ਤੇ ਕਿਸੇ ਨੇ ਕੁਛ ਕਰਤਾ, ਸਾਡੇ ਕੰਮਕਾਰ 'ਚ ਬਰਕਤ ਨਹੀਂ ਪੈਂਦੀ, ਸਾਡੇ ਘਰ ਵਿੱਚ ਬਿਮਾਰੀ ਨਹੀਂ ਜਾਂਦੀ ਘਰ ਵਿੱਚੋਂ। ਫਿਰ ਇਹਨਾਂ ਨੂੰ ਦੇਖ ਕੇ ਉਹ ਕਈ ਵਾਰ ਜਿਹੜੇ ਪੁੱਛਿਆ ਦਿੰਦੇ ਆ ਨਾ, ਜਾਂ ਪੀਰਾਂ ਦੇ ਕੋਲ ਕਬਰਾਂ ਦੇ ਉੱਤੇ ਜਾਂਦੇ ਨੇ। ਇਹ ਜਿਹੜੇ ਪੁੱਛਿਆ ਦੇਣ ਵਾਲੇ ਨੇ ਜਾਂ ਪੀਰਾਂ ਨੂੰ ਮੰਨਣ ਵਾਲੇ ਨੇ ਜਿਹੜੇ, ਇਹ ਉਹ ਲੋਕ ਹੁੰਦੇ ਨੇ ਜਿਹੜੇ ਜਿਹੜਾ ਵੀ ਇਹਨਾਂ ਕੋਲ ਇੱਕ ਵਾਰੀ ਉਹਨਾਂ ਜਾਲ 'ਚ ਫਸ ਗਿਆ, ਉਹ ਫਿਰ ਉਹਨਾਂ ਜਾਲ 'ਚੋਂ ਨਿਕਲ ਨਹੀਂ ਸਕਦਾ, ਕਿਉਂਕਿ ਉਹਨਾਂ ਦੀ ਤਾਂ ਰੋਜੀ ਰੋਟੀ ਉਹ ਤੋਂ ਚੱਲਦੀ ਆ, ਉਹਨਾਂ ਦੇ ਘਰ ਚੱਲਦੇ ਨੇ ਇਹਨਾਂ ਗੱਲਾਂ ਨਾਲ ਵੀ ਕਿਵੇਂ ਲੋਕ ਸਾਡੇ ਕੋਲ ਫਸਣ ਆ ਕੇ ਅਤੇ ਸਾਡਾ ਦਾਲ ਫੁਲਕਾ ਚੱਲਦਾ ਰਹੇ। ਫਿਰ ਉਹ ਕਈ ਕਿਸਮ ਦੇ ਉਹਨਾਂ ਨੂੰ ਤਾਗੇ ਤਵੀਤ ਦਿੰਦੇ ਨੇ, ਕਹਿੰਦੇ ਨੇ ਵੀ ਆਹ ਤਵੀਤ ਆ, ਇਹ ਤਵੀਤ ਤੁਸੀਂ ਆਪਦੇ ਡੋਲੇ ਨਾਲ ਬੰਨ੍ਹ ਕੇ ਰੱਖੋ, ਆਪਦੇ ਬਟੂਏ 'ਚ ਰੱਖੋ, ਇਹਨੂੰ ਦੂਰ ਨਹੀਂ ਕਰਨਾ ਤੁਸੀਂ।
ਅਤੇ ਲੋਕਾਂ ਨੂੰ ਫਿਰ ਉਹ ਉਸੇ ਤਰ੍ਹਾਂ ਕਰਦੇ ਨੇ। ਜਦੋਂ ਫਿਰ ਵੀ ਕੋਈ ਫਰਕ ਨਹੀਂ ਪੈਂਦਾ ਤਾਂ ਜਾ ਕੇ ਉਹ ਕਹਿੰਦੇ ਨੇ ਜੀ ਸਾਨੂੰ ਕੋਈ ਫਰਕ ਨਹੀਂ ਪਿਆ, ਤਾਂ ਉਹਨਾਂ ਕੋਲ ਕੋਈ ਤਾਂਤਰਿਕ ਵਿੱਦਿਆ ਹੁੰਦੀ ਆ ਜਿਨ੍ਹਾਂ ਦੇ ਨਾਲ ਉਹ ਤੂੰ ਮਾੜਾ ਮੋਟਾ ਉਹਨੂੰ ਐਂ ਕਰਦੇ ਵੀ ਰਾਹਤ ਮਿਲ ਗਈ, ਦਿਮਾਗ 'ਤੇ ਅਸਰ ਹੋ ਜਾਂਦਾ। ਇਸੇ ਤਰ੍ਹਾਂ ਹੀ ਹੁੰਦਾ ਦੇਖ ਕੇ, ਕਿਉਂਕਿ ਹੁਣ ਲੋਕ ਇਹ ਸਮਝਦੇ ਵੀ ਜੇ ਅਸੀਂ ਇਹਤੋਂ ਹਟ ਗਏ ਤਾਂ ਜਿਹੜਾ ਮਾੜਾ ਮੋਟਾ ਕੰਮ ਚੱਲਣ ਲੱਗਿਆ ਇਹ ਵੀ ਹਟ ਜੂ, ਅਤੇ ਜੋ ਅਸੀਂ ਕੰਮ ਕਰਦੇ ਹਾਂ ਉਹ ਠੀਕ ਵੀ ਹੋ ਨਹੀਂ ਰਹੇ ਆ। ਹੁਣ ਕਬਰਾਂ 'ਤੇ ਪੀਰਾਂ ਕੋਲੇ ਲੋਕ ਜਾਂਦੇ ਤਾਂ ਨੇ, ਪਰ ਜੇ ਉਹ ਨਹੀਂ ਜਾਂਦੇ ਤਾਂ ਉਹ ਫਿਰ ਪੀਰ ਨੇ ਜਾਂ ਤਾਗੇ ਤਵੀਤਾਂ ਵਾਲੇ ਨੇ, ਫਿਰ ਉਹਨਾਂ ਨੂੰ ਆਪਦੀਆਂ ਤਾਂਤਰਿਕ ਵਿੱਦਿਆ ਨਾਲ ਤੰਗ ਕਰਦੇ ਨੇ। ਇਹ ਜਿਹੜੇ ਹੁਣ ਛੁਟਕਾਰਾ ਫਿਰ ਕਿਵੇਂ ਮਿਲੇ ਇਹਨਾਂ ਤੋਂ, ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਅਤੇ ਤਾਗੇ ਤਵੀਤਾਂ ਵਾਲਿਆਂ ਤੋਂ ਕਿਵੇਂ ਛੁਟਕਾਰਾ ਮਿਲੇ? ਇਹ ਛੁਟਕਾਰਾ ਦੇ ਸਕਦਾ ਕੋਈ ਪੂਰਨ ਸੰਤ, ਬ੍ਰਹਮ ਗਿਆਨੀ, ਜਿਹਦੇ 'ਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ, ਜਿਹਦੇ ਅੰਦਰ ਸਵਾਸ ਸਵਾਸ ਸਿਮਰਨ ਚੱਲਦਾ ਹੋਵੇ, ਉਹੀ ਇਹਨਾਂ ਗੱਲਾਂ ਤੋਂ ਇਹਨਾਂ ਨੂੰ ਛੁਟਕਾਰਾ ਦਵਾ ਸਕਦਾ। ਮੈਂ ਖੁਦ ਸੰਤਾਂ ਦੀ ਸ਼ਰਨ ਵਿੱਚ ਗਿਆ ਸੀ, ਸੰਗਤਾਂ ਕੋਲ ਜਾਂਦਾ ਹੁੰਦਾ, ਅਤੇ ਉੱਥੇ ਇੱਕ ਇੱਦਾਂ ਦਾ ਹੀ ਵਿਅਕਤੀ ਆ ਗਿਆ ਜਿਹੜਾ ਕਹਿੰਦਾ ਜੀ ਸਾਡੇ 'ਤੇ ਨਾ ਕਿਸੇ ਨੇ ਕੁਛ ਕਰਤਾ, ਅਤੇ ਉਹ ਹੁਣ ਕੰਮ ਵੀ ਕਹਿੰਦਾ ਬੰਦ ਹੋ ਗਿਆ ਮੇਰਾ, ਟੱਬਰ ਵੀ ਸਾਰਾ ਬਿਮਾਰ ਹੋਈ ਫਿਰਦਾ। ਤਾਂ ਸੰਤਾਂ ਨੇ ਆਖਿਆ ਤੂੰ ਪਹਿਲਾਂ ਕਿਤੇ ਗਿਆ ਹੋਏਗਾ, ਇਹਨੂੰ ਕੁਛ ਪੁੱਛ ਪੜਤਾਲ ਕੀਤੀ ਆ? ਕਹਿੰਦਾ ਹਾਂਜੀ, ਮੈਂ ਪੁੱਛਿਆ ਵਾਲਿਆਂ ਕੋਲੇ ਵੀ ਗਿਆ ਸੀ ਅਤੇ ਧਾਗੇ ਤਵੀਤਾਂ ਵਾਲਿਆਂ ਕੋਲੇ ਅਤੇ ਆਹ ਜਿਹੜੇ ਪੀਰਾਂ ਕੋਲੇ ਵੀ ਜਾਂਦਾ ਰਿਹਾ, ਕਬਰਾਂ ਨੂੰ ਮੰਨਦੇ ਆ ਜਿਹੜੇ। ਕਹਿੰਦੇ ਉਹਨਾਂ ਨੇ ਕੀ ਆਖਿਆ ਫਿਰ? ਕਹਿੰਦੇ ਜੀ ਉਹਨਾਂ ਨੇ ਤਵੀਤ ਦਿੱਤੇ ਹੋਏ ਨੇ, ਇੱਕ ਕਹਿੰਦੇ ਜੀ ਡੌਲੇ ਨਾਲ ਬੰਨ੍ਹਿਆ, ਇੱਕ ਮੈਂ ਆਪਦੇ ਬੁੱਢੋ 'ਚ ਰੱਖਿਆ ਹੋਇਆ।
ਅਤੇ ਕਹਿੰਦੇ ਇਹ ਕਿ ਕਾਹਦੇ ਵਾਸਤੇ ਹੁੰਦੇ ਨੇ, ਇਹਨਾਂ 'ਚ ਕੀ ਆ? ਕਹਿੰਦੇ ਮੈਨੂੰ ਨਹੀਂ ਪਤਾ ਜੀ ਹੁਣ ਕੀ ਆ। ਉਹ ਕਹਿੰਦੇ ਤਵੀਤ ਆ, ਇਹ ਬੰਨ੍ਹ ਕੇ ਰੱਖੋ ਤਾਂ ਹੀ ਤੁਹਾਡਾ ਭਲਾ ਹੋ ਸਕਦਾ। ਅਤੇ ਉਹ ਸੰਤ ਕਹਿੰਦੇ ਪਹਿਲਾਂ ਤਾਂ ਇਹ ਤਵੀਤਾਂ ਨੂੰ ਲਾਹ ਕੇ ਨਹਿਰ 'ਚ ਪਾ ਕੇ ਆ, ਆਪਦੇ ਕੋਲ ਨਹੀਂ ਰੱਖਣੇ, ਮੌਤ ਤਾਂ ਤੂੰ ਆਪਦੇ ਬਟੂਏ 'ਚ ਪਾਈ ਫਿਰਦਾ, ਇਹ ਤੈਨੂੰ ਬਚਾਉਣ ਵਾਸਤੇ ਨਹੀਂ, ਤੈਨੂੰ ਮਾਰਨ ਵਾਸਤੇ ਹੀ ਹੁੰਦੀ ਆ ਇਹ। ਅਤੇ ਫਿਰ ਜਦੋਂ ਉਹ ਨਹਿਰ 'ਚ ਸੁੱਟਿਆ ਆ ਸਾਰਾ ਕੁਛ, ਜੋ ਕੁਛ ਉਹਨੇ ਦਿੱਤਾ ਸੀ ਸਿਆਣੇ ਨੇ, ਤਾਗੇ ਤਵੀਤ ਵਾਲੇ ਨੇ, ਫਿਰ ਉਹ ਸੰਤ ਦੀ ਸ਼ਰਨ ਵਿੱਚ ਦੁਬਾਰਾ ਆਇਆ, ਪਰਿਵਾਰ ਸਮੇਤ ਆਇਆ। ਅਤੇ ਸੰਤਾਂ ਨੇ ਉਸ ਨੂੰ ਫਿਰ ਇੱਕ ਸਿਮਰਨ ਨਾਲ ਜੋੜਿਆ, ਨਾਮ ਨਾਲ ਜੋੜਿਆ। ਉਹ ਨਾਮ ਸਿਮਰਨ ਕਰਨ ਨਾਲ ਉਹ ਸੰਤਾਂ ਨੇ ਆਖਿਆ ਵੀ ਨਾਮ ਸਿਮਰਨ ਕਰਨ ਨਾਲ ਹੀ ਤੇਰਾ ਬਚਾਅ ਹੋ ਸਕਦਾ ਵਾ, ਕਿਸੇ ਜਾਦੂ ਟੂਣੇ ਕਰਾਂ ਵਾ ਤਾਗੇ ਤਵੀਤ ਵਾਲੇ ਜਿਹੜੇ ਨੇ ਇਹ ਤੇਰਾ ਭਲਾ ਨਹੀਂ ਕਰ ਸਕਦੇ। ਇਹ ਤੂੰ ਗੁਰੂ ਨਾਲ ਟੁੱਟ ਚੁੱਕਿਆ ਸੀਗਾ, ਤੂੰ ਜਿੰਨੀ ਦੇਰ ਆਪਣੇ ਗੁਰੂ ਦੀ ਕਹਿਣਾ ਕਹਿਣੇ ਵਿੱਚ ਨਹੀਂ ਆਉਂਦਾ, ਗੁਰਬਾਣੀ ਨਹੀਂ ਪੜ੍ਹਦਾ, ਉਨੀ ਦੇਰ ਤੇਰਾ ਭਲਾ ਨਹੀਂ ਹੋ ਸਕਦਾ। ਸਭ ਤੋਂ ਵੱਡੀ ਗੱਲ ਸਿਮਰਨ ਕਰਨਾ। ਉਹ ਸਿਮਰਨ ਕਰਨ ਨਾਲ ਹੀ ਤੇਰੇ ਜਿਹੜੇ ਨੇ ਪਾਪ ਕੱਟੇ ਜਾ ਸਕਦੇ ਨੇ। ਜੇ ਤੇਰੇ ਕਰਮ ਨੇ ਇਹ ਸਿਮਰਨ ਕਰਨ ਨਾਲ ਹੀ ਬਦਲਣੇ ਨੇ। ਅਤੇ ਹੁਣ ਤੂੰ ਅੱਗੇ ਤੋਂ ਖਿਆਲ ਰੱਖੀ, ਕਦੇ ਕਿਸੇ ਨਾ ਪੰਡਤ ਕੋਲੋਂ ਪੁੱਛਿਆ ਜੇ ਕਰਨ ਜਾਣਾ, ਨਾ ਕਿਸੇ ਤਾਗੇ ਤਵੀਤ ਵਾਲੇ ਕੋਲ, ਅਤੇ ਨਾ ਹੀ ਪੀਰਾਂ ਵਾਲੇ ਕੋਲ ਜਾਣਾ। ਜੇ ਤੂੰ ਉਹਨਾਂ ਮਗਰੋਂ ਉਹਨਾਂ ਕੋਲੇ ਜਾਣੋਂ ਨਾ ਹਟਿਆ, ਫਿਰ ਤੇਰਾ ਭਲਾ ਨਹੀਂ ਹੋ ਸਕਦਾ। ਤੂੰ ਸਿਰਫ ਗੁਰਦੁਆਰੇ ਜਾ ਕੇ ਮੱਥਾ ਟੇਕਣਾ, ਗੁਰੂ ਕੋਲੇ ਜਾ, ਜੋ ਗੁਰੂ ਦੀ ਸਿੱਖਿਆ ਵਾ ਉਸ ਦੇ ਉੱਤੇ ਚੱਲ, ਸਿਮਰਨ ਕਰੋ। ਸਿਮਰਨ ਕਰਨ ਨਾਲ ਹੀ ਤੇਰੇ 'ਤੇ ਕਿਰਪਾ ਹੋਣੀ ਆ। ਫਿਰ ਕਈ ਦਿਨਾਂ ਬਾਅਦ ਇੱਕ ਵਾਰੀ ਮੈਨੂੰ ਉਹ ਮਿਲ ਪਿਆ ਬਾਜ਼ਾਰ 'ਚ। ਮੈਂ ਉਹਨੂੰ ਆਖਿਆ, ਭਾਈ ਸਾਹਿਬ ਕੀ ਹਾਲ ਆ ਤੁਹਾਡਾ ਹੁਣ?
ਕਿੱਦਾਂ ਮੈਂ ਕੰਮਕਾਰ ਘਰ ਦੇ ਬਾਹਰ ਕਿੱਦਾਂ ਚੱਲਦਾ? ਕਹਿੰਦੇ ਜੀ ਜਿੱਦਣ ਦਾ ਮੈਂ ਸੰਤਾਂ ਦੇ ਸ਼ਰਨ ਵਿੱਚ ਜਾ ਕੇ ਆਇਆ ਵਾਂ, ਮੈਂ ਉੱਦਣ ਦਾ ਮੈਂ ਹੁਣ ਬਹੁਤ ਸੁਖੀ ਹਾਂ। ਮੇਰੇ ਕੰਮ 'ਚ ਜਿਹੜਾ ਘਾਟਾ ਪੈਂਦਾ ਸੀ ਉਹ ਵੀ ਠੀਕ ਹੋ ਗਿਆ, ਘਰੋਂ ਬਿਮਾਰੀਆਂ ਵੀ ਦੂਰ ਹੋਣ ਲੱਗ ਗਈਆਂ ਅਤੇ ਜਾਣੀ ਕਿ ਚਾਰੇ ਪਾਸੇ ਤੋਂ ਮੈਂ ਹੁਣ ਠੀਕ ਹੋਣ ਲੱਗ ਗਿਆ ਵਾਂ। ਤਾਂ ਹੀ ਕਿਹਾ ਜਾਂਦਾ ਨਾ ਵੀ ਜਿਹਨੇ ਇਹ ਗੁਰੂ ਦਾ ਬਚਨ, ਸੰਤ ਦਾ ਬਚਨ ਮੰਨ ਲਿਆ, ਫਿਰ ਉਸ ਦਾ ਕਲਿਆਣ ਹੋ ਜਾਣਾ। ਉਹਨਾਂ ਨੂੰ ਇਹ ਜਾਦੂ ਟੂਣੇ ਕਰਾਮਾਤ ਕੋਈ ਅਸਰ ਨਹੀਂ ਕਰਦੇ ਜਿਹੜੇ ਸਿਮਰਨ ਕਰਦੇ ਨੇ, ਕਿਉਂਕਿ ਸਿਮਰਨ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ, ਗੁਰਬਾਣੀ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ। ਗੁਰਬਾਣੀ ਪੜ੍ਹਨੀ ਅਤੇ ਸਿਮਰਨ ਕਰਨਾ, ਇਹ ਆਪ ਜਿਹੜੇ ਕਿਸੇ ਵੀ ਗੁਰਸਿੱਖ ਲਈ, ਕਿਸੇ ਵੀ ਵਿਅਕਤੀ ਲਈ ਜ਼ਰੂਰੀ ਹੈ। ਤਾਂ ਹੀ ਆਪਣੇ ਜਿਹੜੇ ਕਰਮ ਨੇ ਉਹ ਸਹੀ ਹੋਣਗੇ, ਆਪਾਂ ਨੂੰ ਮੁਸ਼ਕਲਾਂ ਤੋਂ ਛੁਟਕਾਰਾ ਮਿਲੂਗਾ, ਪਰਮਾਤਮਾ ਦੀ ਕਿਰਪਾ ਹੋਊਗੀ ਅਤੇ ਅੱਗੇ ਤੋਂ ਵੀ ਆਪਣੇ ਕਰਮ ਜਿਹੜੇ ਠੀਕ ਹੋਣਗੇ ਅਤੇ ਜਿਨ੍ਹਾਂ ਕਰਮਾਂ ਧਰਮਾਂ ਕਰਕੇ ਅਸੀਂ ਹੁਣ ਦੁੱਖ ਭੋਗਦੇ ਹਾਂ, ਅੱਗੇ ਉਹ ਠੀਕ ਹੋ ਜਾਣਗੇ, ਕਿਉਂਕਿ ਜਿਹੜੇ ਵੀ ਦੁੱਖ ਰੋਗ ਨੇ ਸਿਮਰਨ ਕਰਨ ਨਾਲ ਹੀ ਉਹਨਾਂ ਤੋਂ ਛੁਟਕਾਰਾ ਮਿਲ ਸਕਦਾ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।